ਸ਼ੁਰੂ ਕਰੀਏ ਜੀ। ਸਭ ਤੋਂ ਪਹਿਲਾਂ ਆਪ ਸਭ ਦਾ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਸਾਡਾ ਮੀਡੀਆ ਇਨਫੋਰਮੇਸ਼ਨ ਸੈਂਟਰ ਹੈ, ਇੱਥੇ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਸਵਾਗਤ ਹੈ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਸਦਕਾ ਸਾਨੂੰ ਗੁਰੂ ਸਾਹਿਬ ਨੇ ਆਪ ਸੀਸ ਤੇ ਹੱਥ ਰੱਖ ਕੇ ਮੌਕਾ ਦਿੱਤਾ, ਸਾਡੀ ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਤੇ ਮੇਰੇ ਉੱਤੇ ਤਾਂ ਹੋਰ ਵੀ ਅਪਾਰ ਬਖਸ਼ਿਸ਼ ਹੈ ਕਿਉਂਕਿ ਮੈਂ ਇਸ ਹਲਕੇ ਤੋਂ ਵਿਧਾਇਕ ਵੀ ਹਾਂ, ਕਿ ਨੌਵੇਂ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਪੁਰਬ ਅਸੀਂ ਬਹੁਤ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ ਹਾਂ। ਪਿਛਲੇ ਤੋਂ ਪੰਜਾਬ ਸਰਕਾਰ ਤੇ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਰੋਪੜ ਦਿਨ ਰਾਤ ਜਿਹੜਾ ਹੈ ਤਿਆਰੀਆਂ 'ਚ ਲੱਗਿਆ ਹੋਇਆ ਸੀ। ਅਗਲੇ ਕੁਝ ਦਿਨਾਂ 'ਚ 30 ਨਵੰਬਰ ਤੱਕ ਸਾਡਾ ਅਨੁਮਾਨ ਹੈ ਕਿ ਤਕਰੀਬਨ 10 ਮਿਲੀਅਨ ਸੰਗਤ, 1 ਕਰੋੜ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ। ਸ਼੍ਰੀ ਅਨੰਦਪੁਰ ਸਾਹਿਬ ਉਹ ਇਤਿਹਾਸਿਕ ਧਰਤੀ ਹੈ ਜਿਸ ਨੂੰ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮੁੱਲ ਜ਼ਮੀਨ ਖਰੀਦ ਕੇ ਵਸਾਇਆ। ਇਸ ਦਾ ਨਾਮ ਗੁਰੂ ਸਾਹਿਬ ਜੀ ਨੇ ਆਪਣੀ ਮਾਤਾ ਜੀ ਦੇ ਨਾਮ ਦੇ ਉੱਤੇ ਚੱਕ ਨਾਨਕੀ ਰੱਖਿਆ। ਇਹੀ ਉਹ ਸ਼ਹਿਰ ਹੈ, ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਕਸ਼ਮੀਰੀ ਪੰਡਤ ਆ ਕੇ ਗੁਰੂ ਸਾਹਿਬ ਦੇ ਕੋਲ ਦਰਖਾਸਤ ਕਰਦੇ ਨੇ, ਬੇਨਤੀ ਕਰਦੇ ਨੇ। ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੋਂ ਗੁਰੂ ਸਾਹਿਬ ਨੇ ਚਾਲੇ ਪਾਏ ਦਿੱਲੀ ਨੂੰ, ਤੇ ਇਹੀ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਬਹੁਤ ਹੀ ਸਤਿਕਾਰ ਨਾਲ ਲੈ ਕੇ ਆਉਂਦੇ ਹੈ ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੁੰਦਾ। ਇਹੀ ਉਹ ਪਾਵਨ ਧਰਤੀ ਹੈ ਜਿੱਥੇ ਦਸਮ ਪਾਤਸ਼ਾਹ, ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ। ਜਿੱਥੇ ਜਿੱਥੇ ਅਸੀਂ 350 ਸਾਲਾ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਹਾਂ, ਉੱਥੇ ਨਾਲ ਹੀ ਦਸਮ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਮਨਾ ਰਹੇ ਹਾਂ। ਇਸ ਮੌਕੇ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਹੈ, ਉਹ ਇੱਕ ਨਿਮਾਣਾ ਸੇਵਾਦਾਰ ਦੇ ਹੋਣ ਦੇ ਨਾਤੇ ਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਰਜੀਤ ਵਾਲੀਆ ਜੀ, ਜੋ ਵੀ ਰੋਪੜ ਦੇ ਹੀ ਜੰਮਪਲ ਨੇ ਤੇ ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਜੋ ਅਸੀਂ ਤਿਆਰੀਆਂ ਕੀਤੀਆਂ, ਅੱਜ ਆਪ ਸਭ ਨੂੰ ਅਸੀਂ ਉਹਦੇ ਤੇ ਚਾਨਣਾ ਪਾਵਾਂਗੇ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਖਿਆ ਕਿ ਲਗਭਗ 1 ਕਰੋੜ ਸੰਗਤ ਆਊਗੀ, ਤਾਂ ਉਹਨਾਂ ਦੇ ਰਹਿਣ ਦੀ ਵਿਵਸਥਾ ਕਰਨ ਦੇ ਲਈ ਪਹਿਲੀ ਵਾਰੀ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ 3 ਟੈਂਟ ਸਿਟੀਜ਼ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ। ਇਹਨਾਂ ਤਿੰਨ ਟੈਂਟ ਸਿਟੀਜ਼ ਦੇ ਵਿੱਚੋਂ ਜਿਹੜੀ ਸਭ ਤੋਂ ਵੱਡੀ ਟੈਂਟ ਸਿਟੀ ਹੈ, ਉਹ ਪਿੰਡ ਚੰਡੇਸਰ 'ਚ ਹੈ, ਇੱਥੋਂ 3 ਕਿਲੋਮੀਟਰ, ਜਿੱਥੇ ਆਪਾਂ ਬੈਠੇ ਹਾਂ ਇੱਥੋਂ ਲਗਭਗ 2.5 ਕਿਲੋਮੀਟਰ ਦੂਰ ਤੇ ਤਖਤ ਸਾਹਿਬ ਤੋਂ 3 ਕਿਲੋਮੀਟਰ ਦੂਰ, 70 ਏਕੜਾਂ ਦੇ ਵਿੱਚ, 70 ਕਿੱਲਿਆਂ ਦੇ ਵਿੱਚ ਉਹ ਟੈਂਟ ਸਿਟੀ ਤਿਆਰ ਹੋਈ ਹੈ ਜੀ। ਐਦਾਂ ਹੀ ਜਦੋਂ ਆਪਾਂ, ਕਿਉਂਕਿ ਜ਼ਿਆਦਾ ਸੰਗਤ ਮਾਝੇ ਤੇ ਦੁਆਬੇ 'ਚ ਆਉਣੀ ਹੈ, ਇਸ ਕਰਕੇ ਵੱਡੀ ਟੈਂਟ ਸਿਟੀ ਹੈ। ਝਿੰਜੜੀ ਦੇ ਵਿੱਚ ਜਦੋਂ ਆਪਾਂ ਚੰਡੀਗੜ੍ਹ ਤੋਂ ਆਉਂਦੇ, ਆਪ ਜੀ ਨੇ ਦੇਖਿਆ ਹੋਣਾ, ਇੱਕ ਟੈਂਟ ਸਿਟੀ ਤਿਆਰ ਹੋਈ ਹੈ ਤੇ ਇੱਕ ਟੈਂਟ ਸਿਟੀ ਸਾਡੀ ਪੀਐਸਪੀਸੀਐਲ ਪਾਵਰ ਕਲੋਨੀ 'ਚ, ਤੋਂ ਤਿੰਨ ਟੈਂਟ ਸਿਟੀਜ਼ ਤਿਆਰ ਕੀਤੀਆਂ ਗਈਆਂ। ਪੰਜਾਬ ਦਾ ਸੱਭਿਆਚਾਰ ਹੈ, ਅਸੀਂ ਸ਼ਹੀਦੀ ਜੋੜ ਮੇਲਿਆਂ ਤੇ ਦੇਖਿਆ, ਅਸੀਂ ਹੋਲੇ ਮਹੱਲੇ 'ਚ ਦੇਖਦੇ ਹਾਂ ਕਿ ਪੂਰੇ ਪੰਜਾਬ 'ਚੋਂ ਟਰੈਕਟਰ ਟਰਾਲੀਆਂ ਤੇ ਜਿਹੜੀ ਸੰਗਤ ਹੈ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਉਹ ਆਉਂਦੀ ਹੈ। ਹਰ ਸਾਲ ਹੋਲੇ ਮਹੱਲੇ ਤੇ ਪੰਜਾਬ ਦੇ ਲਗਭਗ ਹਰ ਪਿੰਡ ਤੋਂ, ਚਾਹੇ ਮਾਲਵਾ ਹੋਵੇ, ਮਾਝਾ ਹੋਵੇ, ਦੁਆਬਾ ਹੋਵੇ, ਟਰਾਲੀਆਂ। ਤਾਂ ਇਸ ਵਾਰੀ ਅਸੀਂ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਹੈ। ਪਹਿਲੀ ਵਾਰੀ ਇੱਕ ਆਪਣੇ ਆਪ 'ਚ ਇੱਕ ਨਵਾਂ ਕਨਸੈਪਟ, ਟਰੈਕਟਰ ਟਰਾਲੀ ਸਿਟੀ ਜਿਹੜੀ ਅਸੀਂ ਜਿਵੇਂ ਟੈਂਟ ਸਿਟੀ ਹੈ, ਐਦਾਂ ਹੀ 10 ਕਿੱਲਿਆਂ 'ਚ, ਤੇ ਹਮੇਸ਼ਾ ਕਿਉਂਕਿ ਉਹਦੇ 'ਚ ਬਜ਼ੁਰਗ ਵੀ ਹੁੰਦੇ ਆ, ਉਹਨਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਬਿਲਕੁਲ ਸ਼ਹਿਰ ਦੇ ਤਖਤ ਸਾਹਿਬ ਦੇ ਬਿਲਕੁਲ, ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ। ਤਾਂ ਤਖਤ ਸਾਹਿਬ ਤੋਂ ਲਗਭਗ 1 ਕਿਲੋਮੀਟਰ ਦੂਰ ਤੇ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਮਹਿਜ 700 ਮੀਟਰ ਦੂਰ 10 ਏਕੜਾਂ 'ਚ ਅਸੀਂ ਇੱਕ ਟਰੈਕਟਰ ਟਰਾਲੀ ਸਿਟੀ ਬਣਾਈ ਹੈ। ਉੱਥੇ ਇਸ਼ਨਾਨ ਦੀ ਵਿਵਸਥਾ, ਬਾਥਰੂਮਸ ਦੀ ਵਿਵਸਥਾ, ਸੀਸੀਟੀਵੀ ਕੈਮਰੇ, ਬਿਲਕੁਲ ਜਿੱਥੇ ਆਪਾਂ ਬੈਠੇ ਹਾਂ ਇੱਥੋਂ ਹਾਰਡਲੀ 200 ਮੀਟਰ ਪਾਰ ਜਦੋਂ ਇਹ ਟਰੈਕਟਰ ਟਰਾਲੀ ਸਿਟੀ ਹੈ। ਤੇ ਇਹ ਵੀ ਆਪਣੇ ਆਪ 'ਚ ਜਿਵੇਂ ਆਪਾਂ ਕਿਸਾਨ ਅੰਦੋਲਨ 'ਚ ਦੇਖਿਆ ਸੀ ਕਿ ਪੂਰੇ ਪੰਜਾਬ ਦੀ ਤਸਵੀਰ ਇਸ ਟਰੈਕਟਰ ਟਰਾਲੀ ਸਿਟੀ 'ਚ ਦੇਖਣ ਨੂੰ ਮਿਲੂਗੀ। ਵੱਖ-ਵੱਖ ਪਿੰਡਾਂ ਤੋਂ ਇੱਥੇ ਆ ਕੇ ਜਿਹੜੇ ਸੰਗਤ ਹੈ ਉਹ ਰੁਕ ਸਕਦੀ ਹੈ, ਸੀਸੀਟੀਵੀ ਕੈਮਰਾਸ ਦੀ ਵਿਵਸਥਾ ਹੈ। ਐਦਾਂ ਹੀ ਸੰਗਤਾਂ ਨੂੰ ਇਹਦੇ ਲਈ ਅਨੰਦਪੁਰ ਸਾਹਿਬ ਦੇ ਚਾਰੋਂ ਦਿਸ਼ਾਵਾਂ 'ਚ 30 ਪਾਰਕਿੰਗਸ ਜਿਹੜੀਆਂ ਬਣਾਈਆਂ ਗਈਆਂ ਨੇ। 101 ਏਕੜ ਜਿਹੜਾ ਹੈ ਟੋਟਲ ਜਿਹੜੀ ਲੈਂਡ ਹੈ, ਪਾਰਕਿੰਗਸ ਹੈ। ਤੇ ਇਹ ਸਿੰਪਲ ਇਹ ਨਹੀਂ ਕਿ ਸਿਰਫ ਜ਼ਮੀਨ ਖਾਲੀ ਕਰਾ ਕੇ, ਇੱਥੇ ਹਰ ਤਰ੍ਹਾਂ ਦਾ ਬੰਦੋਬਸਤ ਜਿਹੜਾ ਕੀਤਾ ਗਿਆ। ਹਰ ਤਰ੍ਹਾਂ ਦੇ ਬੰਦੋਬਸਤ ਤੋਂ ਭਾਵ ਕਿ ਇੱਥੇ ਸਟਾਫ ਹੋਊਗਾ ਜੋ ਆਪ ਜੀ ਨੂੰ ਪਰਚੀ ਦਊਗਾ, ਨਾਲ ਹੀ ਸੀਸੀਟੀਵੀ ਕੈਮਰੇਜ਼ ਹੈ, ਵਾਸ਼ਰੂਮਸ ਹੈ, ਇਸ਼ਨਾਨ ਘਰ ਵੀ ਹੈ, ਜਿਹੜੀਆਂ ਵੱਡੀ ਪਾਰਕਿੰਗਸ ਹੈ ਤੇ ਪਲੱਸ ਟਰਾਲੀ ਸਿਟੀ 'ਚ ਜਿਹੜੇ ਹੈ ਆਮ ਆਦਮੀ ਕਲੀਨਿਕਸ ਹੈ, ਹੈਲਪ ਡੈਸਕ ਹੈ, ਹਰ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਦਿੱਤੀ ਗਈ ਹੈ। ਹੁਣ ਜਿਹੜੀ ਸੰਗਤ ਆਊਗੀ ਉਸ ਨੂੰ ਜਦੋਂ ਤੇ ਕੋਈ ਵੀ ਪਾਰਕਿੰਗ, ਸੰਗਤਾਂ ਦੀ ਸਹੂਲਤ ਦੇ ਲਈ ਖਾਸ ਧਿਆਨ ਰੱਖਿਆ ਗਿਆ, ਕੋਈ ਵੀ ਪਾਰਕਿੰਗ 3.5 ਕਿਲੋਮੀਟਰ ਤੋਂ ਦੂਰ ਨਹੀਂ ਹੈ।
ਤਖਤ ਸਾਹਿਬ ਤੋਂ ਸਾਰੀ ਪਾਰਕਿੰਗਾਂ ਦਾ ਡਿਸਟੈਂਸ, ਜਿਹੜਾ ਮੈਕਸੀਮਮ ਡਿਸਟੈਂਸ ਹੈ, ਉਹ 3.5 ਕਿਲੋਮੀਟਰਸ ਹੈ। ਤੇ ਇਹਨਾਂ ਪਾਰਕਿੰਗਾਂ ਤੋਂ ਬਾਅਦ ਸੰਗਤ ਨੂੰ ਅੱਗੇ ਲੈ ਕੇ ਜਾਣ ਦੇ ਲਈ ਸ਼ਟਲ ਸਰਵਿਸਿਜ਼, ਜਿਹਦੇ ਵਿੱਚ 500 ਈ ਰਿਕਸ਼ਾਸ, ਤੇ ਉਹ ਈ ਰਿਕਸ਼ਾਸ ਸੰਗਤ ਦੇ ਲਈ 24 ਘੰਟੇ ਅਵੇਲੇਬਲ ਹੋਣਗੇ। ਤੇ ਜਿਵੇਂ ਸੰਗਤ ਦੀ ਇੱਛਾ ਹੋਵੇ, ਕੋਈ ਕਹਿੰਦਾ ਮੈਂ ਪਹਿਲਾਂ ਗੁਰਦੁਆਰਾ ਸੀਸਗੰਜ ਸਾਹਿਬ ਨਤਮਸਤਕ ਹੋਣਾ ਚਾਹੁੰਦਾ ਉੱਥੇ, ਕੋਈ ਕਹਿੰਦਾ ਮੈਂ ਪਹਿਲਾਂ ਤਖਤ ਸਾਹਿਬ ਜਾਣਾ ਚਾਹੁੰਦਾ, ਕੋਈ ਵਿਰਾਸਤੇ ਖਾਲਸਾ, ਜਿਵੇਂ ਸੰਗਤ ਦੀ ਸਹੂਲਤ ਹੈ, ਜਿਵੇਂ ਉਹਨਾਂ ਦੀ ਇੱਛਾ, ਜਿਵੇਂ ਉਹਨਾਂ ਦੀ ਸ਼ਰਧਾ ਹੈ, ਇਹ 500 ਈ ਰਿਕਸ਼ਾਸ ਉਹਨਾਂ ਲਈ ਅਵੇਲੇਬਲ ਹੋਣਗੇ। ਜਿਹੜੇ ਇਕੱਠੇ ਜੱਥੇ ਆ ਰਹੇ ਆ, ਉਹਨਾਂ ਦੇ ਲਈ 65 mini buses at all the parking points available ਹੋਣਗੀਆਂ। ਜਿੰਨੀਆਂ ਸਾਡੀਆਂ ਟੈਂਟ ਸਿਟੀਜ਼ ਹੈ, ਉਹਨਾਂ ਦੇ ਵਿੱਚ ਗੋਲਫ ਕਾਰਟਸ ਹੈ, ਜਿਵੇਂ 70 ਕਿਲੇ ਟੈਂਟ ਸਿਟੀ ਹੈ, ਟੈਂਟ ਸਿਟੀ ਦੇ ਵਿੱਚ ਜਾਣ ਦੇ ਹਰ ਉਹਦੇ ਵਿੱਚ ਜਿਹੜਾ ਹੈ ਉਹ ਗੋਲਫ ਕਾਰਟਸ ਅਵੇਲੇਬਲ ਹੈ। ਇਸ ਦੇ ਨਾਲ ਹੀ ਆਪ ਸਭ ਨੇ ਦੇਖਿਆ ਹੋਣਾ ਜੀ ਕਿ ਪੂਰਾ ਅਨੰਦਪੁਰ ਸਾਹਿਬ ਅੱਜ ਬਹੁਤ ਸੋਹਣਾ ਲੱਗ ਰਿਹਾ। ਇਹ ਆਨੰਦਾਂ ਦੀ ਪੁਰੀ ਐ ਲੱਗ ਰਿਹਾ ਕਿ ਜਿਵੇਂ ਆਸਮਾਨ ਤੋਂ ਤਾਰੇ ਉਤਰ ਕੇ ਜਿਹੜਾ ਹੈ ਸਜਦਾ ਕਰਨ ਆਇਆ ਗੁਰੂ ਸਾਹਿਬ ਦੀ ਸ਼ਾਨ। ਅਸੀਂ ਸਾਫ਼ ਸਫਾਈ ਉੱਤੇ ਬਹੁਤ ਸਾਰੇ ਜਿਹੜੇ ਕੰਮ ਕੀਤੇ ਆ, ਮੈਂ ਉਹਨਾਂ ਤੇ ਚਾਨਣਾ ਪਾਵਾਂਗਾ। ਸਭ ਤੋਂ ਪਹਿਲਾਂ ਤਾਂ ਪੂਰੇ ਸ਼ਹਿਰ ਨੂੰ, ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਅਸੀਂ ਵਾਈਟ ਸਿਟੀ ਦਾ ਦਰਜਾ, ਤਾਂ ਸਹੀ ਮਾਇਨੇ 'ਚ ਇਸ ਨੂੰ ਵਾਈਟ ਸਿਟੀ ਬਣਾਉਣ ਦੇ ਲਈ ਲਗਭਗ 25,000 ਲੀਟਰ ਦਾ ਜਿਹੜਾ ਪੇਂਟ ਹੈ, ਹਜੇ ਵੀ ਸਾਡੇ ਅਸੀਂ ਲੱਗੇ ਹੋਏ ਆ ਕਮਿਊਨਿਟੀ, ਇਹ ਸਾਰਾ with the help of the community, ਸੰਗਤ ਦੇ ਸਾਥ ਦੇ ਨਾਲ ਜਿਹੜਾ ਅਸੀਂ ਹਜੇ ਵੀ ਜਿਹੜਾ ਪੂਰੀ ਸ਼ਹਿਰ ਨੂੰ ਵਾਈਟ ਸਿਟੀ ਦੇ ਵਿੱਚ ਕਨਵਰਟ ਕਰ ਰਹੇ ਹਾਂ, ਪੇਂਟ ਕਰ ਰਹੇ ਹਾਂ। ਨਾਲ ਹੀ ਜਿਹੜਾ ਅਨੰਦਪੁਰ ਸਾਹਿਬ ਦੀ ਅੰਦਰਲੀਆਂ ਸੜਕਾਂ ਨੇ, ਗਲੀਆਂ ਨੇ, ਜੋ ਗੁਰਦੁਆਰਾ ਸੀਸਗੰਜ ਸਾਹਿਬ ਨੂੰ, ਗੁਰਦੁਆਰਾ ਗੁਰੂ ਕੇ ਮਹਿਲ ਭੌਰਾ ਸਾਹਿਬ ਨੂੰ, ਉਹਨਾਂ ਸਾਰੀ ਰੋਡਸ ਦੇ ਉੱਤੇ, ਸਾਰੀ ਸਟਰੀਟਸ ਦੇ ਉੱਤੇ ਬਹੁਤ ਸੁੰਦਰ ਵਾਲ ਆਰਟ, ਜਿਸ ਦੇ ਨਾਲ ਸ਼ਹਿਰ ਦੀ ਸੁੰਦਰਤਾ ਦੇ ਵਿੱਚ ਵੀ ਤੇ ਪਲੱਸ ਇਤਿਹਾਸ, ਪਲੱਸ ਪੰਜਾਬ ਦਾ ਸੱਭਿਆਚਾਰ, ਉਹ ਜਿਹੜਾ ਹੈ ਅਸੀਂ ਪੂਰੇ ਸ਼ਹਿਰ ਨੂੰ ਉਸ ਦੇ ਨਾਲ ਸਜਾਇਆ ਹੈ। ਨਾਲ ਹੀ ਅਨੰਦਪੁਰ ਸਾਹਿਬ ਦੇ ਸ਼ਹਿਰ ਦੀਆਂ ਸਾਰੀਆਂ ਸੜਕਾਂ, ਕੰਪਲੀਟ ਰੋਡਸ ਨੂੰ ਦੁਬਾਰਾ ਬਣਾਇਆ ਗਿਆ। ਹਰ ਇੱਕ ਸੜਕ ਦੇ ਉੱਤੇ ਤੁਸੀਂ ਅੱਜ ਘੁੰਮ ਕੇ ਆਪ ਵੀ ਚੈੱਕ ਕਰ ਸਕਦੇ ਹੋ, ਟੋਟਲ ਰੋਡਸ ਜਿੰਨੀਆਂ ਵੀ ਅਨੰਦਪੁਰ ਸਾਹਿਬ ਸ਼ਹਿਰ ਦੀਆਂ ਸੜਕਾਂ ਨੇ, ਉਹਨਾਂ ਨੂੰ ਦੁਬਾਰਾ ਬਣਾਇਆ ਗਿਆ ਤੇ ਉਹਨਾਂ ਦੇ ਉੱਤੇ ਬਹੁਤ ਸੁੰਦਰ ਬਲਿੰਕਰਸ, ਕੈਟ ਆਈਜ਼, ਜੋ ਵੀ ਰੋਡ ਪ੍ਰੋਟੈਕਸ਼ਨ ਵਰਕ ਹੁੰਦਾ, ਉਹ ਸਾਰਾ ਕੀਤਾ ਗਿਆ ਤਾਂ ਕਿ ਸ਼ਹਿਰ ਦੀ ਸੁੰਦਰਤਾ, ਅਨੰਦਪੁਰ ਸਾਹਿਬ ਇੱਕ ਵਰਲਡ ਕਲਾਸ ਸਿਟੀ ਦੇ ਵਿੱਚ ਲੱਗੇ। ਨਾਲ ਹੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਿੰਨੀ ਅਪਰੋਚ ਰੋਡਸ ਹੈ, ਉਹਨਾਂ ਦਾ ਵੀ ਜਿਹੜਾ ਹੈ ਉਹ ਸਾਰੀ ਰੋਡਸ ਜਿਹੜੀਆਂ ਹੈ ਉਹ ਵੀ ਦੁਬਾਰਾ ਬਣਾਈਆਂ ਗਈਆਂ। ਇਸ ਦੇ ਨਾਲ ਹੀ ਅਨੰਦਪੁਰ ਸਾਹਿਬ ਸ਼ਹਿਰ ਦੇ ਵਿੱਚ ਜਿਹੜਾ ਸਾਡਾ ਮਿਊਨਿਸਪਲ ਕਮੇਟੀ ਹੈ, ਜਿੰਨੀ ਡਰੇਨਸ, ਜਿੰਨਾ ਸਟਾਰਮ ਸੀਵਰੇਜ ਵਰਕ, 15 ਕਰੋੜ ਰੁਪਇਆ ਸਪੈਸ਼ਲੀ ਸਰਕਾਰ ਵੱਲੋਂ ਪੈਕੇਜ ਦਿੱਤਾ ਗਿਆ ਤਾਂ ਕਿ ਸ਼ਹਿਰ ਦੇ ਬਹੁਤ ਸਾਰੇ ਕੰਮ ਹੋ ਗਏ ਹੈ। ਇੱਥੇ ਤੱਕ ਇਹ ਸੀ ਕਿ ਗੁਰਦੁਆਰਾ ਸੀਸਗੰਜ ਸਾਹਿਬ ਦੇ ਸਾਹਮਣੇ ਵੀ ਜਿਹੜੇ ਹੈ ਓਪਨ ਡਰੇਨ ਸੀਗੀਆਂ, ਉਹ ਸਾਰੀਆਂ ਬੰਦ ਕੀਤੀਆਂ ਗਈਆਂ ਤੇ ਬਹੁਤ ਸਾਰੇ ਕੰਮ ਇਦਾਂ ਦੇ ਸਟਾਰਮ ਵਾਟਰ ਦੇ ਲਈ ਜੋ ਸ਼ਤਾਬਦੀ ਤੋਂ ਬਾਅਦ ਪੂਰੇ ਸ਼ਹਿਰ ਦੇ ਹੋਰ ਜਿਹੜੀ ਸ਼ਹਿਰ ਦੀ ਓਵਰਆਲ ਡਿਵੈਲਪਮੈਂਟ ਲਈ ਉਹ ਸ਼ੁਰੂ ਹੋਣਗੇ। ਇਦਾਂ ਹੀ ਜੀ ਪੂਰੇ ਸ਼ਹਿਰ ਦੇ ਵਿੱਚ ਸਾਰੀ ਜਿੰਨੇ ਲਾਈਟਸ ਸੀਗੀਆਂ, ਚਾਹੇ ਉਹ ਸਟਰੀਟ ਲਾਈਟਸ ਸੀਗੀਆਂ, ਉਹ ਸਾਰਿਆਂ ਨੂੰ ਜਿਹੜਾ ਹੈ ਚੇਂਜ ਕੀਤਾ ਗਿਆ, ਵਾਈਟ ਕੀਤਾ ਗਿਆ। All the poles have been painted white, ਉਹਨਾਂ ਨੂੰ ਵਾਈਟ ਪੇਂਟ ਕੀਤਾ ਗਿਆ ਤੇ ਸਾਰੀ ਲਾਈਟਸ ਦੇ ਉੱਤੇ ਇੱਕ ਸਪੈਸ਼ਲ ਵਾਈਟ ਜਿਹੜੀ ਸਟ੍ਰਿਪ ਲਾਈਟਸ ਹੈ, ਉਹ ਵੀ ਲਗਾਈਆਂ ਗਈਆਂ। ਤੇ ਅਨੰਦਪੁਰ ਸਾਹਿਬ ਨੂੰ ਹੋਰ ਸੋਹਣਾ ਬਣਾਉਣ ਦੇ ਲਈ ਇੱਕ ਜਿਹੜੀ ਸਪੈਸ਼ਲ ਮਿਸ਼ਾਲਸ ਹੈ, ਆਪ ਜੀ ਹੁਣ ਦੇਖੋਗੇ ਥੋੜੀ ਦੇਰ ਤੱਕ ਚੱਲਣਗੀਆਂ, ਉਹ ਜਿਹੜੀ ਸ਼ਹਾਦਤ ਦੀ ਲੋ ਟੈਂਪਰੇਰੀਲੀ ਉਹ ਸਾਰੀ ਮਸ਼ਾਲਾਂ ਪੂਰੇ ਸ਼ਹਿਰ ਅਸੀਂ ਉਹ ਵੀ ਲਾਈਆਂ ਗਈਆਂ। ਪਲੱਸ ਪੂਰੇ ਸ਼ਹਿਰ ਨੂੰ ਜਿੰਨੇ ਵੀ ਪਬਲਿਕ ਬਿਲਡਿੰਗਸ ਹੈ, ਰੋਡ ਸਾਈਡਸ, ਹਰ ਇੱਕ ਜਗ੍ਹਾ ਬਹੁਤ ਸੁੰਦਰ ਲਾਈਟਨਿੰਗ ਵੀ ਜਿਹੜੀ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਤਾਂ ਜਿਹੜਾ ਰਾਤ ਦਾ ਦ੍ਰਿਸ਼ ਹੈ, ਉਹ ਬਹੁਤ ਅਲੌਕਿਕ ਹੈ। ਬਹੁਤ ਸਾਰੀ ਵੀਡੀਓਜ਼ ਮੈਂ ਦੇਖ ਰਿਹਾ, ਉਹ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਵਾਇਰਲ ਹੋ ਰਹੀਆਂ। ਬਹੁਤ ਸੋਹਣਾ ਤੇ ਆਪ ਜੀ ਵੀ ਹੁਣ ਦੇਖੋਗੇ ਕਿ ਕਿਵੇਂ ਅਨੰਦਪੁਰ ਸਾਹਿਬ ਕਿੰਨਾ ਸੋਹਣਾ ਲੱਗ ਰਿਹਾ ਹੈ ਜੀ। ਚਲੋ, ਇੰਨੀ ਜਦੋਂ ਸੰਗਤ ਆਊਗੀ ਤਾਂ mobile towers, special mobile towers ਸਾਰੀ ਕੰਪਨੀਆਂ ਤੋਂ ਲਗਾਏ ਗਏ ਹੈ ਤਾਂ ਕਿ ਸਾਰਿਆਂ ਦੀ ਜਿਹੜੀ ਕਨੈਕਟੀਵਿਟੀ ਹੈ ਉਹ ਬਣੀ ਰਵੇ। ਸੰਗਤ ਦੇ ਸਹੂਲਤ ਦੇ ਲਈ ਜਿਹੜਾ ਹੈ ਡਰਿੰਕਿੰਗ ਵਾਟਰ ਕਿਓਸਕਸ, ਲਗਭਗ 70 ਤੋਂ ਵੱਧ ਲੰਗਰ ਜਿਹੜੇ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਤੇ ਆਸ-ਪਾਸ ਲੱਗਣਗੇ। ਹਰ ਇੱਕ ਲੰਗਰ ਨੂੰ ਫੈਸਿਲਿਟੇਟ ਕਰਨ ਦੇ ਲਈ ਪਾਣੀ, ਬਿਜਲੀ ਜਿਹੜਾ ਹੈ ਤੇ ਪਲੱਸ ਉੱਥੋਂ ਦਾ ਜਿਹੜਾ ਵੇਸਟ ਹੋਊਗਾ ਤਾਂ ਕਿ ਸਾਫ਼ ਸਫਾਈ ਰਵੇ, ਉਹ ਜਿਹੜਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਦੇਖ ਰਿਹਾ। ਬਹੁਤ ਸਾਰੇ ਹਰ 200 ਮੀਟਰ ਤੇ ਵਾਟਰ ਕਿਓਸਕਸ ਆਪ ਜੀ ਨੂੰ ਮਿਲਣਗੇ ਪੀਣ ਵਾਲੇ ਪਾਣੀ ਦੇ, ਸਾਫ਼ ਸੁਥਰਾ ਪੀਣ ਵਾਲਾ ਪਾਣੀ। ਬੱਚਿਆਂ ਦੇ ਲਈ ਜਿਹੜੇ ਹੈ diaper changing room, baby feeder rooms ਉਹ ਬਣਾਏ ਗਏ ਨੇ। ਸੈਨੀਟਰੀ ਨੈਪਕਿਨ ਵੈਂਡਿੰਗ ਮਸ਼ੀਨਸ ਉਹ ਲਗਾਈਆਂ ਗਈਆਂ ਨੇ। ਤੇ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ 10 ਸੈਕਟਰਸ 'ਚ, ਇਹ ਤਾਂ ਤਿਆਰੀ ਹੈ, ਪਰ ਜਦੋਂ ਇੰਨੀ ਸੰਗਤ ਆਊਗੀ ਤਾਂ ਉਸ ਵੇਲੇ ਸਾਫ਼ ਸਫਾਈ ਰੱਖਣ ਲਈ ਕਿਤੇ ਕੋਈ ਵਾਟਰ ਲੀਕੇਜ ਨਾ ਹੋਵੇ, ਕਿਤੇ ਕੋਈ ਗੰਦਗੀ ਨਾ ਹੋਵੇ ਤੇ ਜਿਹੜੇ ਵਾਸ਼ਰੂਮਸ ਹੈ ਉਹ ਸਾਫ਼ ਹੋਣ ਹਰ ਪਾਰਕਿੰਗ ਦੇ ਵਿੱਚ। ਤਾਂ ਇਸ ਨੂੰ ਦੇਖ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ 10 ਸੈਕਟਰਸ ਵੰਡਿਆ ਤੇ ਹਰ ਇੱਕ ਸੈਕਟਰ ਦੇ ਉੱਤੇ ਇੱਕ ਆਈਏਐਸ ਆਫੀਸਰ ਉਸ ਦੀ ਨਿਗਰਾਨੀ ਕਰਨਗੇ ਤੇ ਹਰ ਇੱਕ ਘੰਟੇ ਦੀ ਜਿਹੜੀ ਰਿਪੋਰਟਿੰਗ ਹੋਊਗੀ। ਅਗਲੇ 7 ਦਿਨ, ਚਲੋ ਮੇਰੇ ਲਈ ਬੜੀ ਭਾਗਾਂ ਵਾਲੀ ਗੱਲ ਹੈ, ਦਿਨ ਰਾਤ 24 ਘੰਟੇ ਮੈਂ ਅਨੰਦਪੁਰ ਸਾਹਿਬ ਦੀ ਸੜਕਾਂ ਤੇ ਹੋਊਂਗਾ ਤੇ ਆਪ ਜਿਹੜਾ ਹੈ ਸੰਗਤ ਦੇ ਲਈ ਤੇ ਜਿਹੜੀ ਸਾਡੇ ਜੋ ਵੀ ਸਤਿਕਾਰਯੋਗ ਸ਼ਖਸੀਅਤਾਂ ਆ ਰਹੀਆਂ, ਉਹਨਾਂ ਦੀ ਤਿਆਰੀਆਂ ਲਈ ਹਰ ਵੇਲੇ 24 ਘੰਟੇ ਅਸੀਂ ਖੁਦ ਅਵੇਲੇਬਲ ਹੈ। ਇਸ ਦੇ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਰਾਊਂਡ 8000 ਪੁਲਿਸ ਕਰਮੀ ਉਹ ਤੈਨਾਤ ਕੀਤੇ ਗਏ ਨੇ। ਤੇ ਉਹਦੇ ਵਿੱਚੋਂ ਜਿਹੜਾ ਸਭ ਤੋਂ ਵੱਡਾ ਫੋਕਸ ਹੈ ਸਾਡਾ, ਉਹ ਇਹ ਹੈ ਕਿ ਕਿਸ ਇੰਨੀ ਸੰਗਤ ਆਊਗੀ ਤਾਂ ਟ੍ਰੈਫਿਕ ਡਾਈਵਰਜਨ ਪਲਾਨਸ, ਅਸੀਂ ਆਪਣੇ ਵੱਲੋਂ ਹਰ ਪ੍ਰਯਾਸ ਕਰ ਰਹੇ ਹਾਂ ਕਿ ਜਿਹੜਾ ਸਮੂਥ ਟ੍ਰੈਫਿਕ ਫਲੋ ਹੋਵੇ, ਜੋ ਵੀ ਸੰਗਤ ਆ ਰਹੀ ਹੈ ਉਹ ਬੜੇ ਸਤਿਕਾਰ ਨਾਲ, ਸ਼ਰਧਾ ਨਾਲ, ਹੈਜ਼ਲ ਫ੍ਰੀ ਹੋ ਕੇ ਉਹ ਜਿੱਥੇ ਜਿੱਥੇ ਉਹ ਮੱਥਾ ਟੇਕਣਾ ਚਾਹਣ, ਉੱਥੇ ਉੱਥੇ ਨਤਮਸਤਕ ਹੋ ਸਕਣ। ਕੱਲ ਸਵੇਰ ਤੋਂ ਜੀ ਜਿਹੜੀ ਵੀ ਸੰਗਤ ਅਨੰਦਪੁਰ ਸਾਹਿਬ ਆਊਗੀ, ਜਿਵੇਂ ਉਹ ਅਨੰਦਪੁਰ ਸਾਹਿਬ ਐਂਟਰ ਕਰਨਗੇ, ਉਹਨਾਂ ਦੇ ਮੋਬਾਈਲ ਦੇ ਉੱਤੇ ਇੱਕ ਮੈਸੇਜ ਆ ਜਾਊਗਾ, ਇੱਕ welcome message ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਵੱਲੋਂ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਦੇ ਉੱਤੇ ਨਤਮਸਤਕ ਹੋਣ ਪਹੁੰਚੀ ਸਾਰੀ ਸਾਧ ਸੰਗਤ ਜੀ ਦਾ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਤੇ ਸਵਾਗਤ ਹੈ। ਨਾਲ ਉਸ ਦੇ ਵਿੱਚ ਦੋ ਲਿੰਕਸ ਹੋਣਗੇ, ਇੱਕ ਜਿਹੜਾ ਹੈ ਵੈਬਸਾਈਟ ਦਾ ਲਿੰਕ ਹੈ ਤੇ ਇੱਕ ਸਾਡਾ ਹੈਲਪਲਾਈਨ ਨੰਬਰ ਹੈ ਜੋ 24 ਘੰਟੇ ਅਵੇਲੇਬਲ ਹੈ, 01887 230 350। ਤੇ ਨਾਲ ਅਸੀਂ ਇੱਕ ਵੈਬਸਾਈਟ ਬਣਾਈ ਹੈ anandpursahib350.com। ਇਹ ਵੈਬਸਾਈਟ ਤੁਹਾਨੂੰ, ਕਿਉਂਕਿ ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ, ਇਹ ਇੱਕ ਵੈਬਸਾਈਟ ਦੇ ਵਿੱਚ ਹਰ ਉਹ ਸੁਵਿਧਾ ਅਸੀਂ ਪਾਈ ਹੈ ਤੇ ਇਸ ਦੀ ਜਿਹੜੀ ਐਪ ਹੈ ਅਨੰਦਪੁਰ ਸਾਹਿਬ 350, ਉਹ ਵੀ ਅਗਲੇ 24 ਘੰਟਿਆਂ ਦੇ ਵਿੱਚ ਲਾਈਵ ਹੋ ਜਾਊਗੀ। ਤਾਂ ਵੈਬਸਾਈਟ ਵੀ ਹੋਊਗੀ ਤੇ ਐਪ ਵੀ ਹੋਊਗੀ। ਤੇ ਹੁਣ ਮੈਂ ਇੱਕ ਵਾਰੀ ਆਪ ਜੀ ਨੂੰ ਜਿਹੜੀ ਵੈਬਸਾਈਟ ਹੈ ਉਸ ਦੇ ਉੱਤੇ ਚਾਨਣਾ ਪਾਉਂਗਾ। ਇਹ ਸਾਡਾ ਜਿਹੜੀ ਹੈ ਵੈਬਸਾਈਟ ਹੈ anandpursahib350.com। ਜਦੋਂ ਆਪਾਂ ਆਉਂਦੇ ਹਾਂ ਜੀ, ਸਭ ਤੋਂ ਪਹਿਲਾਂ ਜਿਹੜਾ ਹੈ ਟਾਈਮਰ ਲੱਗਿਆ, ਕਿਉਂਕਿ ਜਿਹੜੇ ਮੁੱਖ ਸਮਾਗਮ ਹੈ 23 ਤਰੀਕ ਤੋਂ ਸ਼ੁਰੂ ਹੋ ਰਹੇ ਹੈ। ਅੱਜ ਵੀ ਅਨੰਦਪੁਰ ਸਾਹਿਬ ਬਹੁਤ ਵੱਡਾ ਲਾਈਟ ਐਂਡ ਸਾਊਂਡ ਸ਼ੋਅ ਹੈ, 23 ਤਰੀਕ ਤੋਂ ਸ਼ੁਰੂ ਹੋ ਰਿਹਾ, ਤਾਂ ਇਹਦੇ ਵਿੱਚ ਸਭ ਤੋਂ ਉੱਤੇ ਟਾਈਮਰ ਲੱਗਿਆ ਤੇ ਤੁਸੀਂ ਦੇਖ ਸਕਦੇ ਹੋ। ਫਿਰ ਇਹ ਪੰਜਾਬੀ 'ਚ ਵੀ ਹੈ, ਅੰਗਰੇਜ਼ੀ 'ਚ ਵੀ ਹੈ, ਤਾਂ ਤੁਸੀਂ ਆਪਣੀ ਭਾਸ਼ਾ ਚੂਜ਼ ਕਰਕੇ ਉਹ ਇਸ ਨੂੰ ਵੈਬਸਾਈਟ ਤੇ ਐਪ ਚਲਾ ਸਕਦੇ ਹੋ। ਸਭ ਤੋਂ ਪਹਿਲਾਂ ਜਿਵੇਂ ਆਪਾਂ ਇਵੈਂਟਸ 'ਚ ਆ ਜਾਈਏ, ਆਪਾਂ ਇਵੈਂਟਸ ਤੇ ਕਲਿੱਕ ਕਰਾਂਗੇ। ਆ ਕਨੈਕਟਡ ਹੈ ਨਾ, ਲਾਈਵ ਹੈ?
ਟੱਚ ਕਰਕੇ ਖੁੱਲੇਗਾ। ਨਹੀਂ ਨਹੀਂ ਸਰ, ਕੀਪੈਡ ਟੱਚ।
ਆਇਓ ਜੀ।
ਮੈਂ
ਨਹੀਂ, ਉਹ ਇੱਕ just a second.
ਅੱਛਾ, mouse.
I think internet is working. Internet ਦੁਬਾਰਾ ਚੈੱਕ ਕਰੋ, ਦੁਬਾਰਾ ਕਰੋ ਕਨੈਕਟ। ਜਾਨੂੰ ਮੇਰੇ ਤੇ ਮੈਂ ਚੈੱਕ ਕੀਤਾ ਜੀ, it is working, I have checked. ਹਾਂ, ਛੱਡ ਦੋ, ਕੋਈ ਗੱਲ, I will work. So ਜੀ, ਜਿਵੇਂ ਆਪਾਂ ਇਹ ਵੈਬਸਾਈਟ ਖੋਲ੍ਹਦੇ ਹਾਂ ਤਾਂ ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ, ਅਲੱਗ-ਅਲੱਗ ਹੈ: events, tent cities, parkings, shuttle services, medical and public utilities। ਤਾਂ ਸਭ ਤੋਂ ਪਹਿਲਾਂ ਜਿਵੇਂ ਆਪਾਂ ਇਵੈਂਟਸ ਤੇ ਜਾਵਾਂਗੇ ਤਾਂ ਇਵੈਂਟਸ ਆ ਜਾਂਦਾ ਡੇ 1, ਡੇ 2, ਡੇ 3। 29 ਨਵੰਬਰ ਤੱਕ ਜਿਹੜੇ ਸਮਾਗਮ ਹੈ ਟੈਂਟ ਸਿਟੀਜ਼ 30 ਤਰੀਕ ਤੱਕ ਚੱਲਣਗੇ। ਤਾਂ ਤੁਸੀਂ ਜਦੋਂ ਡੇ ਵਾਈਜ਼ ਆਉਂਦੇ ਹੋ, ਡਿਟੇਲ 1, ਤਾਂ 23 ਨਵੰਬਰ ਨੂੰ ਜੋ ਜੋ ਹੈ, ਅਖੰਡ ਪਾਠ ਸਾਹਿਬ ਦਾ ਆਰੰਭ ਹੈ, ਫਿਰ ਉਸ ਤੋਂ ਬਾਅਦ ਐਗਜ਼ੀਬਿਸ਼ਨ ਦੀ ਇਨੌਗਰੇਸ਼ਨ ਹੈ, then ਸਰਵ ਧਰਮ ਸੰਮੇਲਨ ਹੈ। ਇਸ ਦੇ ਵਿੱਚ ਤੁਸੀਂ ਜਿੱਦਾਂ ਹੀ ਬੁੱਕਮਾਰਕ ਕਰ ਦੋਗੇ, ਤੁਹਾਡੇ ਆਟੋਮੈਟਿਕਲੀ ਤੁਹਾਡੇ ਕੈਲੰਡਰ 'ਚ ਟਾਈਮਰ ਲੱਗ ਜਾਊਗਾ। ਤੁਸੀਂ ਉੱਥੇ ਦੀ ਲੋਕੇਸ਼ਨ ਦੇਖਣਾ ਚਾਹੁੰਦੇ ਹੋ, ਇਹ ਤੁਹਾਨੂੰ ਲੋਕੇਸ਼ਨ ਤੇ ਗਾਈਡ ਕਰ ਦੂਗਾ। ਤੁਸੀਂ ਬਾਈ ਚਾਂਸ ਤੁਸੀਂ ਕਿਤੇ ਹੋਰ ਹੋ ਉਸ ਵਕਤ ਅਨੰਦਪੁਰ ਸਾਹਿਬ, ਤੁਸੀਂ ਲਾਈਵ ਦੇਖਣਾ ਚਾਹੁੰਦੇ ਹੋ, ਤੁਹਾਨੂੰ ਉਹ ਲਾਈਵ ਦਿਖ ਜੂਗਾ। ਐਦਾਂ ਹੀ ਇਹ ਸਾਰੇ ਇਵੈਂਟਸ ਆ ਗਏ। ਸੋ ਡੇ ਵਾਈਜ਼ ਤੁਸੀਂ ਜਿੱਥੇ ਜਿੱਥੇ ਤੁਹਾਨੂੰ ਤੁਸੀਂ ਹੈ ਸਾਰਾ ਇਵੈਂਟਸ ਜਿਹੜੇ ਅਗਲੇ 29 30 ਤਰੀਕ ਤੱਕ ਚੱਲਣਗੇ, ਉਹ ਸਾਰੇ ਇਵੈਂਟਸ ਇਸ ਦੇ ਵਿੱਚ ਅਸੀਂ ਪਾਏ ਆ। ਫਿਰ ਅੱਗੇ ਆ ਜਾਂਦੇ ਆਪਾਂ ਟੈਂਟ ਸਿਟੀਜ਼ ਦੇ ਵਿੱਚ। ਸੋ ਟੈਂਟ ਸਿਟੀ ਦੀ ਬੁਕਿੰਗ ਵੀ ਤੁਸੀਂ ਕਰ ਸਕਦੇ ਹੋ, ਕਿਹੜੀ ਟੈਂਟ ਸਿਟੀ ਦੀ ਲੋਕੇਸ਼ਨ ਕੀ ਹੈ, ਕੀ ਕੀ ਫੈਸਿਲਿਟੀਜ਼ ਹੈ ਉੱਥੇ, ਉਹ ਹੈ ਸਾਰੀ ਟੈਂਟ ਸਿਟੀਜ਼। ਜਿਵੇਂ ਮੈਂ ਆਪ ਜੀ ਨੂੰ ਦੱਸਿਆ ਸੀ, ਅਸੀਂ ਉੱਥੇ ਆਮ ਆਦਮੀ ਕਲੀਨਿਕਸ ਹੈ, 24 ਘੰਟੇ ਲੰਗਰ ਦੀ ਵਿਵਸਥਾ ਹੈ ਤੇ ਹਰ ਇੱਕ ਟੈਂਟ ਸਿਟੀ ਦੇ ਵਿੱਚ ਆਮ ਆਦਮੀ ਕਲੀਨਿਕ ਹੈ। ਤੇ ਆਮ ਆਦਮੀ ਕਲੀਨਿਕ ਤੋਂ ਭਾਵ ਇਹ ਹੈ ਕਿ ਉੱਥੇ ਜੋ ਟੈਸਟ, ਜੋ ਹੈਲਥ ਫੈਸਿਲਿਟੀਜ਼ ਇੱਕ ਨਾਰਮਲ ਆਮ ਆਦਮੀ ਕਲੀਨਿਕ ਤੇ ਮਿਲਦੀ ਹੈ, ਉਹ ਅਸੀਂ ਇੱਥੇ ਵੀ ਦੇ ਰਹੇ ਹਾਂ, ਤਾਂ ਟੈਸਟ ਵੀ ਹੋ ਸਕਣਗੇ। ਸਰਦੀ ਬਹੁਤ ਹੈ ਤਾਂ ਠੰਡਾ ਗਰਮ ਪਾਣੀ ਹਰ ਇੱਕ ਰੂਮ 'ਚ ਅਵੇਲੇਬਲ ਹੋਊਗਾ, ਹਰ ਵਾਸ਼ਰੂਮ 'ਚ ਅਵੇਲੇਬਲ ਹੋਊਗਾ। ਸੰਗਤ ਦੀ ਸਹੂਲਤ ਦਾ ਹਰ ਖਿਆਲ ਅਸੀਂ ਇਹਦੇ 'ਚ ਰੱਖਿਆ। Then ਪਾਰਕਿੰਗਸ, ਐਵਰੀ ਪਾਰਕਿੰਗ, 30 ਦੀ 30 ਪਾਰਕਿੰਗ ਹੈ ਜਿਹੜੀਆਂ ਹੈ ਉਹ ਮੈਪਡ ਹੈ। ਟਰਾਲੀ ਸਿਟੀ ਵੀ, ਹਰ ਪਾਰਕਿੰਗ ਤੁਸੀਂ ਇਸ ਐਪ ਤੋਂ, ਤੁਸੀਂ ਜਿਸ ਦਿਸ਼ਾ ਚੋਂ ਆ ਰਹੇ ਹੋ, ਤੁਸੀਂ ਮੋਹਾਲੀ ਤੋਂ ਆ ਰਹੇ ਹੋ, ਤੁਸੀਂ ਲੁਧਿਆਣੇ ਤੋਂ ਆ ਰਹੇ ਹੋ, ਜਲੰਧਰ ਤੋਂ ਆ ਰਹੇ ਹੋ, ਬਠਿੰਡੇ ਤੋਂ, ਫਰੀਦਕੋਟ ਤੋਂ, ਫਾਜ਼ਿਲਕਾ ਤੋਂ, ਫਿਰੋਜ਼ਪੁਰ ਤੋਂ, ਅੰਮ੍ਰਿਤਸਰ ਤੋਂ, ਪਠਾਨਕੋਟ ਤੋਂ ਜਾਂ ਫਿਰ ਦਿੱਲੀ ਤੋਂ ਜਾਂ ਹਿਮਾਚਲ ਤੋਂ, you are coming from any direction, ਤੁਸੀਂ ਇਹਨਾਂ ਦੇ ਉੱਤੇ ਸਾਰੀ ਜਿਹੜੀ ਪਾਰਕਿੰਗਸ ਹੈ ਇਹ ਗੂਗਲ ਮੈਪ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਇਹ ਪਾਰਕਿੰਗ ਤੇ ਜਿੱਥੇ ਤੁਸੀਂ ਗੱਡੀ ਪਾਰਕ ਕਰਦੇ ਹੋ, ਤੁਸੀਂ ਅਗਰ ਇੱਥੇ ਮਾਰਕ ਕਰ ਦੋਗੇ ਤਾਂ ਤੁਹਾਨੂੰ ਵੈਬਸਾਈਟ ਤੇ ਐਪ ਤੁਹਾਨੂੰ ਗਾਈਡ ਕਰੂਗੀ ਕਿ ਤੁਸੀਂ ਕਿਵੇਂ ਉੱਥੇ ਪਹੁੰਚ ਸਕਦੇ ਹੋ। Shuttle services, e rickshaws and mini buses, ਉਹਦੀ ਹੈ ਕਿ ਕਦੋਂ ਕਦੋਂ ਤੁਸੀਂ। Then ਮੈਡੀਸ, ਕਿਉਂਕਿ ਐਨੀ ਸੰਗਤ ਹੈ ਤਾਂ ਹਰ ਚੀਜ਼ ਦਾ ਧਿਆਨ ਰੱਖਦੇ ਹੋਏ 19 ਆਮ ਆਦਮੀ ਕਲੀਨਿਕਸ ਤੇ ਇੱਕ PHC, ਸਾਡੇ ਇੱਕ CHC ਤੇ ਦੋ ਹਸਪੀਟਲਸ ਪੂਰੀ ਤਰ੍ਹਾਂ ਤਿਆਰ ਹੈ। ਅਨੰਦਪੁਰ ਸਾਹਿਬ ਦੇ ਵਿੱਚ ਵੀ ਹਰ ਤਰ੍ਹਾਂ ਦੀ ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ, we have ventilators, everything is well taken care of. Health minister ਸਾਹਿਬ ਆਪ ਆ ਕੇ ਹਰ ਤਰ੍ਹਾਂ ਦੀ ਐਂਬੂਲੈਂਸਿਸ, ਹਰ ਟੈਂਟ ਸਿਟੀ ਦੇ ਵਿੱਚ ਐਂਬੂਲੈਂਸਿਸ, ਹਰ ਇਵੈਂਟ ਦੇ ਕੋਲ ਮੁੱਖ ਪੰਡਾਲ ਦੇ ਵਿੱਚ ਐਂਬੂਲੈਂਸਿਸ ਪੂਰਾ। ਖੁਦਾ ਨਾ ਖਾਸਤਾ, ਰੱਬ ਨਾ ਕਰੇ, ਪਰ ਅਗਰ ਕਿਸੇ ਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਹਰ ਤਰ੍ਹਾਂ ਦਾ ਜਿਹੜਾ ਹੈ, ਹਰ ਇੱਕ ਟੈਂਟ ਸਿਟੀਜ਼ ਦੇ ਵਿੱਚ, ਹਰ ਮੁੱਖ ਪੰਡਾਲ ਦੇ ਵਿੱਚ ਜਿਹੜੇ ਫਾਇਰ ਸਾਡੇ ਵਹੀਕਲਸ ਹੈ ਜਿਹੜੇ, ਉਹ ਵੀ ਹੋਣਗੇ।
ਪਬਲਿਕ ਯੂਟਿਲਿਟੀਜ਼, ਸਾਡੇ ਕੋਲ ਇੱਥੇ 9 ਫਿਕਸਡ ਵਾਸ਼ਰੂਮਸ ਹੈ ਪੂਰੇ ਸ਼ਹਿਰ ਦੇ ਵਿੱਚ। ਅਸੀਂ ਉਹ ਜਿਹੜੇ ਪੂਰੇ ਅਪਡੇਟ ਕੀਤੇ, ਅਪਗ੍ਰੇਡ ਕੀਤੇ ਹੈ। ਇਸ ਤੋਂ ਇਲਾਵਾ 26 ਮੋਬਾਈਲ ਟਾਇਲਟ ਵੈਨਸ ਪੂਰੇ ਸ਼ਹਿਰ ਦੇ ਜਗ੍ਹਾ ਜਗ੍ਹਾ ਦੇ ਵਿੱਚ ਹੋਣਗੀਆਂ, ਤੇ ਜੋ ਹਰ ਇਹ ਪਾਰਕਿੰਗ ਤੋਂ ਇਲਾਵਾ ਹੈ, ਪਾਰਕਿੰਗ ਤੇ ਟੈਂਟ ਸਿਟੀਜ਼ ਤੋਂ ਇਲਾਵਾ ਹੈ, ਇਹ ਵੀ ਜਿਹੜੀ ਹਰ ਇੱਕ ਘੰਟੇ ਬਾਅਦ ਸਾਫ਼ ਹੋਣਗੀਆਂ। ਇੱਦਾਂ ਹੀ ਜੀ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੈ, ਜਦੋਂ ਜਿਹੜੇ ਸਾਡੇ ਮੁੱਖ ਸਮਾਗਮ ਹੈ, ਉਹਨਾਂ ਦੇ ਲਈ ਪੂਰੇ ਸ਼ਹਿਰ ਦੇ ਵਿੱਚ public announcement system, the whole city is CCTV covered. ਪੂਰਾ ਸ਼ਹਿਰ ਦੇ ਵਿੱਚ CCTV ਕੈਮਰੇ ਹਰ ਜਗ੍ਹਾ, ਪਾਰਕਿੰਗਸ ਤੋਂ ਲੈ ਕੇ ਰੋਡਸ ਦੇ ਉੱਤੇ, ਜਿੱਥੇ ਜਿੱਥੇ ਸਮਾਗਮ ਹੋਣੇ ਉੱਥੇ ਲਾਏ ਗਏ ਨੇ। ਪਲੱਸ ਪਬਲਿਕ ਐਡਰੈਸ ਸਿਸਟਮ ਪੂਰੇ ਸ਼ਹਿਰ ਦੇ ਵਿੱਚ ਹੈ ਤੇ 30 LED screens. ਤੁਸੀਂ ਪਾਰਕਿੰਗ ਤੋਂ ਪੈਦਲ ਜਾ ਰਹੇ ਹੋ, ਈ ਰਿਕਸ਼ਾ ਤੇ ਜਾ ਰਹੇ ਹੋ, ਤੁਸੀਂ ਟੈਂਟ ਸਿਟੀ 'ਚੋਂ, ਤੇ ਤੁਸੀਂ ਹਰ ਵੇਲੇ ਜੋ ਵੀ ਸਮਾਗਮ ਹੋ ਰਿਹਾ, ਤੁਸੀਂ ਸੰਗਤ ਦੇ ਨਾਲ ਤੁਸੀਂ ਜਿਹੜੇ ਜੁੜੇ ਰਹੋਗੇ, ਤਾਂ 30 LED screens ਜਿਹੜੀਆਂ ਲਾਈਆਂ ਗਈਆਂ। ਤੇ ਮੀਡੀਆ ਦੇ ਸਹੂਲਤ ਦੇ ਲਈ ਇੱਕ ਪਰਮਾਨੈਂਟ ਮੀਡੀਆ ਇਨਫੋਰਮੇਸ਼ਨ ਸੈਂਟਰ, ਕਿਉਂਕਿ ਇਕੱਲੇ ਸਾਡੇ ਪੰਜਾਬ ਤੋਂ ਨਹੀਂ, ਪੂਰੇ ਦੇਸ਼ ਤੋਂ ਤੇ ਇੰਟਰਨੈਸ਼ਨਲ ਮੀਡੀਆ ਵੀ ਆਊਗਾ, ਤਾਂ ਉਹਦੇ ਲਈ ਇੱਕ ਜਿਹੜਾ ਹੈ ਇੱਥੇ ਹਰ ਤਰ੍ਹਾਂ ਦੀ ਸਹੂਲਤ ਸਾਰੇ ਜਰਨਲਿਸਟ ਦੇ ਲਈ ਜਿਹੜਾ ਹੈ ਉਹ ਇਸ ਇੱਥੇ permanent this media center is will be there. ਨਾਲ ਹੀ ਅਸੀਂ ਟੀਚਰਸ ਤੇ ਪਲੱਸ ਪੰਜਾਬ ਸਰਕਾਰ ਵੱਲੋਂ ਲਾਇਜ਼ਨ ਆਫੀਸਰਸ, ਜੋ ਵੀ ਡਿਗਨਿਟਰੀਜ਼ ਆ ਰਹੇ ਨੇ out of the state, honourable judges, honourable ministers, honourable CMs, ਸਾਡੇ ਸੰਤ ਸਮਾਜ ਤੋਂ ਜੋ ਆ ਰਹੇ ਨੇ, ਸਾਰਿਆਂ ਦੇ ਸਹੂਲਤ ਦੇ ਲਈ ਇੱਕ ਲਾਇਜ਼ਨ ਆਫੀਸਰ, ਤੇ ਜਿਸ ਭਾਸ਼ਾ ਦੇ ਵਿੱਚ ਕੋਈ ਸਾਊਥ ਤੋਂ ਆ ਰਿਹਾ ਤਾਂ ਉਹਨਾਂ ਲਈ ਇੰਗਲਿਸ਼, ਕੋਈ ਬਾਹਰੋਂ ਪੰਜਾਬ ਤੋਂ ਆ ਰਿਹਾ ਉਹਨਾਂ ਨੂੰ ਹਿੰਦੀ, ਜੋ ਭਾਸ਼ਾ ਜੋ ਕੰਫਰਟੇਬਲ ਹੈ, ਤਾਂ ਕਿ ਜਦੋਂ ਉਹ ਆਉਂਦੇ ਆ ਤੇ ਵੱਖ-ਵੱਖ ਗੁਰੂ ਘਰਾਂ 'ਚ ਨਤਮਸਤਕ ਹੁੰਦੇ ਆ ਤਾਂ ਅਨੰਦਪੁਰ ਸਾਹਿਬ ਦਾ ਇਤਿਹਾਸ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਅਸੀਂ ਸਾਰੇ ਉਹਨਾਂ ਨੂੰ ਦੱਸ ਸਕੀਏ। ਇਹ ਜਿਹੜਾ ਇਸ ਦੇ ਨਾਲ ਨਾਲ ਹੈਰੀਟੇਜ ਵਾਕ ਸੰਗਤ ਦੇ ਲਈ ਜਿਹੜਾ ਹੈ ਉਹ ਵੀ ਅਸੀਂ ਅਰੇਂਜ ਕਰ ਰਹੇ ਹਾਂ। ਇਹ ਸਾਰੇ ਜਿਹੜੇ ਸਾਡੇ ਹੈ ਪ੍ਰੈਪਰੇਸ਼ਨਸ ਹੈ। ਇਸ ਦੇ ਨਾਲ ਨਾਲ ਅੱਜ ਜਿਹੜਾ ਹੈ ਲਾਈਟ ਐਂਡ ਸਾਊਂਡ ਸ਼ੋਅ ਦੀ ਸ਼ੁਰੂਆਤ ਹੋ ਜਾਊਗੀ। 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਰੋਜ਼ਾਨਾ ਡਰੋਨ ਸ਼ੋਅ ਵੀ ਹੋਊਗਾ। 24 ਨੂੰ ਵਿਧਾਨ ਸਭਾ ਸੈਸ਼ਨ ਹੈ, ਉਹਦੀ ਵੀ ਪ੍ਰੋਪਰ ਜਿਹੜੀ ਕੰਪਲੀਟ ਤਿਆਰੀ ਹੈ, preparations that has been done. ਪੂਰੀ ਇੱਕ ਵਿਧਾਨ ਸਭਾ, ਇਹ ਵਾਜ਼ ਅ ਚੈਲੰਜ। ਜਿਸ ਦਿਨ ਅਸੀਂ ਇਹ ਅਨਾਉਂਸ ਕੀਤਾ ਸੀ ਸੀਐਮ ਸਾਹਿਬ ਨੇ, ਤਾਂ ਸਾਰੇ ਸੀਗੇ ਕਿ ਕਿਵੇਂ ਹੋਊਗਾ, ਕਿਵੇਂ ਹੋ, ਪਰ ਅੱਜ ਆਪ ਜੀ ਜਾ ਕੇ ਜਿਹੜਾ ਹੈ ਅਗਲੇ 2 ਦਿਨਾਂ 'ਚ ਦੇਖੋਗੇ ਕਿ ਪੂਰਾ ਵਿਧਾਨ ਸਭਾ ਸੈੱਟ ਕੀਤੀ ਗਈ ਹੈ, ਟੈਂਟ ਸਿਟੀ ਸੈੱਟ ਕੀਤੀਆਂ ਗਈਆਂ, ਤੇ ਆਪਣੇ ਵੱਲੋਂ ਅਸੀਂ ਹਰ ਉਹ ਸੰਭਵ ਪ੍ਰਯਾਸ ਕਰ ਰਹੇ ਹਾਂ, ਹਰ ਉਹ ਮੁਮਕਿਨ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਸਰ ਨਾ ਰਹੇ। ਕੋਈ ਇਸ ਤੋਂ ਵੱਡਾ ਪਰਬ ਨਹੀਂ ਹੋ ਸਕਦਾ, ਇਸ ਤੋਂ ਵੱਡੀ ਧਰਤੀ ਨਹੀਂ ਹੋ ਸਕਦੀ ਤੇ ਇਸ ਤੋਂ ਵੱਡਾ ਮੌਕਾ ਨਹੀਂ ਹੋ ਸਕਦਾ। ਤਾਂ ਪੰਜਾਬ ਸਰਕਾਰ ਆਪਣੇ ਵੱਲੋਂ, ਸਾਡੇ ਸਾਰੇ ਅਧਿਕਾਰੀ ਵੀ ਤੇ ਸਾਡੇ ਇਲਾਕੇ ਦੇ ਲੋਕ ਵੀ, ਅਸੀਂ ਕੋਈ ਉਹ ਜਿਹੜਾ ਆਪਣਾ ਸਾਰਾ ਕੁਝ ਅਰਪਣ ਕਰ ਰਹੇ ਹਾਂ ਤਾਂ ਕਿ ਸੰਗਤ ਆਵੇ, ਇਸ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੇ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੇ। ਬਹੁਤ ਬਹੁਤ ਧੰਨਵਾਦ।
ਸਰ, ਦੋ ਇੱਕ ਗਾਈਡਡ ਟੂਰ ਤੇ ਇੱਕ ਦਰਪਣ ਸਾਹਿਬ ਦੇ, ਉਹ ਕਦੋਂ ਤੇ ਕਿੱਥੇ ਕਰਵਾਉਂਗੇ?